ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਰਾਇਣ ਨਰਪਤ ਨਮਸਕਾਰੇ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਹੀ ਮਹਲਾ ਪੰਜਵਾਂ। ਭਾਗ ਠੜੀ ਹਰ ਸੰਤ ਤੁਮਾਰੀ, ਜਿਨ ਘਰ ਧਨ ਹਰ ਨਾਮਾ। ਪਰਵਾਨ ਗਣੀ ਸੇ ਆਈ, ਸਫਲ ਤਿੰਨਾ ਕੇ ਕਾਮਾ। ਭਾਗ ਠੜੀ ਹਰ ਸੰਤ ਤੁਮਾਰੀ, ਜਿਨ ਘਰ ਧਨ ਹਰ ਨਾਮਾ।
ਪਰਵਾਨ ਗਣੀ ਸੇ ਆਏ। ਸਫਲ ਤਿੰਨਾ ਕੇ ਕਾਮਾ ਮੇਰੀ ਰਾਮ, ਹਰ ਜਨ ਕੈ ਹਉ ਬਲ ਜਾਈ। ਕੇਸਾਂ ਕਾ ਕਰ ਚਵਰ ਟੁਲਾਵਾ, ਚਰਨ ਧੂੜ ਮੁਖ ਲਾਈ। ਰਹਾਉ। ਜਨਮ ਮਰਨ ਦੁਹੋ ਮੈਂ ਨਾਹੀ, ਜਨ ਪਰ ਉਪਕਾਰੀ ਆਈ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਈ। ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚੇ ਸੇਤੀ ਰਾਤੇ। ਸੱਚਾ ਸੁਖ ਸੱਚੀ ਵਡਿਆਈ, ਜਿਨ ਕੇ ਸੇ ਤਿਨ ਜਾਤੇ। ਪੱਖਾ ਫੇਰੀ ਪਾਣੀ ਡੋਵਾ, ਹਰ ਜਨ ਕੈ ਪੀਸਣ ਪੀਸ ਕਮਾਵਾ। ਨਾਨਕ ਕੇ ਪ੍ਰਭ ਪਾਸ ਬੇਨੰਤੇ, ਤੇਰੇ ਜਨ ਦੇਖਣ ਪਾਵਾ। ਪੱਖਾ ਫੇਰੀ ਪਾਣੀ ਡੋਵਾ, ਹਰ ਜਨ ਕੈ ਪੀਸਣ ਪੀਸ ਕਮਾਵਾ। ਨਾਨਕ ਕੇ ਪ੍ਰਭ ਪਾਸ ਬੇਨੰਤੇ, ਤੇਰੇ ਜਨ ਦੇਖਣ ਪਾਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ, ਸੱਤ ਸੌ ਉਣੰਜਾ ਅੰਗ ਦੇ ਉੱਤੇ ਸੁਭਾਏਮਾਨ ਸੂਹੀ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੀ ਮੁਖਾਰਬਿੰਦ ਤੋਂ ਇਹ ਸ਼ਬਦ ਜਿਹੜਾ ਸੂਹੀ ਰਾਗ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਅੱਜ ਸਾਨੂੰ ਕੀ ਸਮਝਾਉਣਾ ਚਾਹੁੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ? ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਕਹਿੰਦੇ ਉਹ ਅਸਲ ਦੇ ਵਿੱਚ ਭਾਗਾਂ ਵਾਲੇ ਹੁੰਦੇ ਆ ਉਹ ਸੰਤ ਜਨ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਉਹ ਪਰਮਾਤਮਾ ਦਾ ਨਾਮ ਰੂਪੀ ਧਨ ਵਸ ਜੇ। ਅਸੀਂ ਸਾਰੇ ਪੈਸੇ ਦੀ ਦੌੜ 'ਚ ਲੱਗੇ ਹੋਏ ਆ, ਮੈਂ ਵੀ ਤੁਸੀਂ ਵੀ ਸਾਰੇ, ਪਰ ਕੁਝ ਕੁ ਹੁੰਦੇ ਆ ਜਿਹੜੇ ਆਪਣੇ ਹਿਰਦੇ ਦੇ ਵਿੱਚ ਉਹ ਪਰਮਾਤਮਾ ਦੇ ਨਾਮ ਧਨ ਨੂੰ ਵਸਾਉਂਦੇ ਆ, ਉਹਨਾਂ ਨੂੰ ਕਿਹਾ ਜਾਂਦਾ ਸੰਤ ਜਨ। ਤੇ ਉਹਨਾਂ ਦੇ ਬਾਬਤ ਕਹਿੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ, ਭਾਗਠੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਘਰ ਭਾਵ ਹਿਰਦਾ, ਕਿ ਹਿਰਦੇ ਦੇ ਵਿੱਚ ਉਹਨਾਂ ਨੇ ਪਰਮਾਤਮਾ ਦੇ ਰੂਪ ਨਾਮ ਦਾ ਧਨ ਇਕੱਠਾ ਕਰ ਲਿਆ। ਪਰਵਾਨ ਗਣੀ ਸੇਈ ਇਹ ਆਏ, ਸਫਲ ਤਿੰਨਾਂ ਕੇ ਕੰਮ। ਕਹਿੰਦੇ ਉਹਨਾਂ ਦਾ ਇਸ ਸੰਸਾਰ ਦੇ ਵਿੱਚ ਆਉਣਾ ਸਫਲ ਹੋ ਜਾਂਦਾ ਤੇ ਉਹਨਾਂ ਦੇ ਕੀਤੇ ਹੋਏ ਕੰਮ ਨੇ ਜਿਹੜੇ ਉਹ ਵੀ ਇਸ ਸੰਸਾਰ ਦੇ ਵਿੱਚ ਸਫਲ ਹੋ ਜਾਂਦੇ ਆ। ਪ੍ਰਵਾਨ ਗਣੀ ਸੇਈ ਇਹ ਆਏ, ਉਹ ਪਰਮਾਤਮਾ ਦੇ ਦਰ ਤੋਂ ਪ੍ਰਵਾਨ ਹੋ ਜਾਂਦੇ ਆ। ਕਿਹੜੇ? ਜਿਹੜੇ ਸੰਤ ਜਨ ਹੁੰਦੇ ਆ, ਪਰਮਾਤਮਾ ਦੇ ਦਰ ਤੋਂ ਪ੍ਰਵਾਨ ਹੋ ਜਾਂਦੇ ਆ ਤੇ ਉਹਨਾਂ ਦੇ ਕੀਤੇ ਹੋਏ ਕੰਮ ਜਿਹੜੇ ਆ ਉਹ ਵੀ ਸਫਲ ਹੋ ਜਾਂਦੇ ਆ। ਸਾਡੇ ਕਈ ਵਾਰੀ ਕੰਮ ਕੀਤੇ ਹੋਏ ਬੰਦਾ ਪਸੰਦ ਨਹੀਂ ਕਰਦਾ, ਪਰ ਜਿਹੜੇ ਪਰਮਾਤਮਾ ਦੇ ਵਿੱਚ ਅਭੇਦ ਹੋ ਜਾਂਦੇ ਆ, ਉਹਨਾਂ ਦੇ ਕੀਤੇ ਹੋਏ ਕੰਮ ਸਾਰੇ ਦੇ ਸਾਰੇ ਸਫਲ ਹੋ ਜਾਂਦੇ ਆ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ। ਸੱਚੇ ਪਾਤਸ਼ਾਹ ਜੀਓ, ਤੁਸੀਂ ਹੀ ਮੇਰੇ ਇੱਕ ਰਾਮ ਪਰਮਾਤਮਾ ਵਾਹਿਗੁਰੂ ਹੋ। ਹਾਂ ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ। ਜਿਹੜੇ ਤੇਰੇ ਸੇਵਕ ਬਣ ਜਾਂਦੇ ਐ, ਜਿਹੜੇ ਤੇਰੇ ਸੰਤ ਬਣ ਜਾਂਦੇ ਆ, ਜਿਹੜੇ ਤੇਰੇ ਗੋਲੇ ਬਣ ਜਾਂਦੇ ਐ, ਮੈਂ ਉਹਨਾਂ ਤੋਂ ਸੱਚੇ ਪਾਤਸ਼ਾਹ ਬਲਿਹਾਰ ਜਾਂਦਾ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਮੈਂ ਉਹਨਾਂ ਤੋਂ ਬਲਿਹਾਰ ਜਾਂਦਾ। ਕਿੰਨਾ ਕੁ ਬਲਿਹਾਰ ਜਾਣ ਦੀ ਗੱਲ ਕਰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ।
ਕੇਸਾਂ ਕਾ ਕਰ ਚਬਰ ਢੁਲਾਵਾ, ਚਰਨ ਧੂੜ ਮੁਖ ਲਾਈ। ਦੇਖੋ ਨਿਮਰਤਾ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਕਿ ਜਿਹੜੇ ਤੇਰੇ ਸੰਤ ਨੇ ਨਾ, ਮੈਂ ਉਹਨਾਂ ਦੇ ਸੀਸ ਦੇ ਉੱਤੇ ਆਪਣੇ ਕੇਸਾਂ ਦਾ ਚੌਰ ਬਣਾ ਕੇ ਝੁਲਾ ਦਾਂ। ਕਹਿੰਦੇ ਕੇਸਾਂ ਕਾ ਕਰ ਚਬਰ ਢੁਲਾਵਾ, ਚਰਨ ਧੂੜ ਮੁਖ ਲਾਏ। ਜਿਹੜੇ ਤੇਰੇ ਸੇਵਕ ਬਣ ਜਾਂਦੇ ਐ, ਉਹਨਾਂ ਦੇ ਚਰਨਾਂ ਦੀ ਧੂੜ ਮੈਂ ਮੱਥੇ ਨੂੰ ਲਾਉਣ ਨੂੰ ਤਿਆਰ ਹਾਂ। ਗੁਰੂ ਰਾਮ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ। ਗੁਰੂ ਅਰਜਨ ਸਾਹਿਬ ਮਹਾਰਾਜ ਇਹੀ ਗੱਲਾਂ ਸਾਨੂੰ ਸਮਝਾ ਰਹੇ ਐ ਕਿ ਜਿਹੜੇ ਸੰਤ ਜਨ ਬਣ ਜਾਂਦੇ ਐ, ਉਹਨਾਂ ਦਾ ਸਤਿਕਾਰ ਕਰਨਾ ਜ਼ਰੂਰੀ ਬਣਦਾ, ਸਤਿਕਾਰ ਕਰੀਏ ਉਹਨਾਂ ਦਾ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ ਤੇ ਵਿਸਰਾਮ। ਤੇ ਨਾਲ ਹੀ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਜਨਮ ਮਰਨ ਦੁਹੋ ਮੈਂ ਨਾਹੀ, ਜਨ ਪਰਉਪਕਾਰੀ ਆਏ। ਕਹਿੰਦੇ ਜਿਹੜੇ ਤੇਰੇ ਸੰਤ ਜਨ ਹੁੰਦੇ ਆ ਨਾ, ਉਹ ਨਾ ਜਨਮ ਦੀ ਉਹਨਾਂ ਨੂੰ ਪਰਵਾਹ, ਨਾ ਮਰਨ ਦੀ ਪਰਵਾਹ। ਜਨਮ ਮਰਨ ਦੋਹੋਂ ਮੈਂ ਨਾਹੀ, ਕਹਿੰਦੇ ਉਹ ਦੋਨਾਂ ਤੋਂ ਨਿਰਲੇਪ ਨੇ। ਕਹਿੰਦੇ ਦੋਨਾਂ ਤੋਂ ਨਿਰਲੇਪ ਨੇ, ਜਨ ਪਰਉਪਕਾਰੀ ਆਏ। ਕਹਿੰਦੇ ਉਹ ਤੇ ਇਸ ਸੰਸਾਰ ਦੇ ਵਿੱਚ ਪਰਉਪਕਾਰ ਕਰਨ ਵਾਸਤੇ ਆਏ ਤੇ ਪਰਉਪਕਾਰ ਕਰਨ ਤੋਂ ਬਾਅਦ ਚਲੇ ਗਏ। ਜਿਵੇਂ ਹੁਣ ਰਾੜਾ ਸਾਹਿਬ ਵਾਲੇ ਸੰਤ ਬਾਬਾ ਬਲਜਿੰਦਰ ਸਿੰਘ ਜੀ, ਥੋੜੇ ਦਿਨ ਪਹਿਲਾਂ ਉਹਨਾਂ ਨੇ ਸਰੀਰ ਛੱਡਿਆ ਤੇ ਉਹਨਾਂ ਨੇ ਸਰੀਰ ਛੱਡਣ ਤੋਂ ਪਹਿਲਾਂ ਤਕਰੀਬਨ ਤੀਹ ਸਾਲ ਲਾ ਕੇ ਨਾ ਇੱਕ ਐਪ ਤਿਆਰ ਕੀਤੀ ਕੰਪਿਊਟਰ ਦੇ ਉੱਤੇ। ਤੀਹ ਸਾਲ ਬੈਠੇ ਰਹੇ, ਤੀਹ ਸਾਲ ਲਾ ਕੇ ਉਹਨਾਂ ਨੇ ਇੱਕ ਐਪ ਤਿਆਰ ਕੀਤੀ ਜਿਹੜੀ ਦੇ ਵਿੱਚ ਸਾਰੀ ਗੁਰਬਾਣੀ, ਭਾਈ ਗੁਰਦਾਸ ਜੀਆਂ ਦੀ ਬਾਣੀ, ਭਾਈ ਗੁਰਦਾਸ ਜੀਆਂ ਦੇ ਬਾਰਾਂ ਤੇ ਸਾਰੀ ਦੀ ਸਾਰੀ ਬਾਣੀ, ਜਿੰਨੀ ਵੀ ਸਿੱਖ ਇਤਿਹਾਸ ਸਾਰੇ ਦਾ ਸਾਰਾ ਉਸ ਐਪ ਦੇ ਵਿੱਚ ਉਹਨਾਂ ਨੇ ਪਾਇਆ। ਤੇ ਉਹ ਐਪ ਸਾਡੇ ਕੋਲ, ਅਸੀਂ ਉਹਦੇ ਤੋਂ ਬਹੁਤ ਕੁਝ ਸਿੱਖਦੇ ਆ। ਭਾਵ ਕਿ ਪਰਉਪਕਾਰ ਕਰਨ ਵਾਸਤੇ ਆਏ। ਉਸ ਐਪ ਦਾ ਨਾਮ ਵੀ ਉਹਨਾਂ ਨੇ ਲਿਖਿਆ ਈਸ਼ਰ ਮਾਈਕਰੋਮੀਡੀਆ। ਉਹਨਾਂ ਨੇ ਵੱਡਿਆਂ ਦਾ, ਸੰਤ ਰਾੜਾ ਸਾਹਿਬ ਵਾਲੇ ਜਿਹੜੇ ਵੱਡੇ ਸੀ, ਉਹਨਾਂ ਦਾ ਨਾਮ ਸੀ ਸੰਤ ਬਾਬਾ ਈਸਰ ਸਿੰਘ, ਉਹਨਾਂ ਦੇ ਨਾਂ ਤੇ ਉਹ ਐਪ ਜਿਹੜੀ ਰੱਖੀ, ਉਹਦੇ ਵਿੱਚੋਂ ਅਸੀਂ ਪਤਾ ਨਹੀਂ ਕਿੰਨਾ ਕੁਝ ਸਿੱਖ ਰਹੇ ਅੱਜ ਮੋਬਾਈਲ ਦੇ ਉੱਤੇ। ਉਹ ਜਿਹੜੇ ਸੰਤ ਜਨ ਹੁੰਦੇ ਆ, ਉਹ ਤੇ ਸਾਡੇ ਤੇ ਪਰਉਪਕਾਰ ਕਰਨ ਵਾਸਤੇ ਆਏ ਤੇ ਉਹਨਾਂ ਨੇ ਸਾਡੇ ਤੇ ਬਹੁਤ ਵੱਡਾ ਪਰਉਪਕਾਰ ਕੀਤਾ। ਤੇ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਵੀ ਇਹੀ ਕਹਿੰਦੇ ਕਿ ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਕਹਿੰਦੇ ਉਹ ਬੜੇ ਜੀ ਲਾ ਕੇ ਭਗਤੀ ਕਰਦੇ ਆ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਤੇ ਸੱਚੇ ਪਾਤਸ਼ਾਹ ਸਾਨੂੰ ਵੀ ਉਸ ਪਰਮਾਤਮਾ ਦੇ ਨਾਲ ਮਿਲਾ ਦਿਓ, ਜਿਵੇਂ ਉਹਨਾਂ ਨੂੰ ਮਿਲਾਤਾ ਪਰਮਾਤਮਾ ਦੇ ਨਾਲ ਸਾਨੂੰ ਵੀ ਮਿਲਾ ਦਿਓ। ਸੱਚਾ ਅਮਰ ਸੱਚੀ ਪਾਤਸ਼ਾਹੇ, ਸੱਚੇ ਸੇਤੀ ਰਾਤੇ।
ਅਮਰ ਦਾ ਭਾਵ ਹੁੰਦਾ ਹੁਕਮ, ਕਿ ਸੱਚੇ ਪਾਤਸ਼ਾਹ ਤੇਰਾ ਜਿਹੜਾ ਹੁਕਮ ਹੈ ਉਹ ਵੀ ਸੱਚਾ ਹੈ ਤੇ ਜਿਹੜੀ ਤੇਰੀ ਪਾਤਸ਼ਾਹੀ ਹੈ ਉਹ ਵੀ ਸੱਚੀ ਹੈ, ਕਿਉਂਕਿ ਪਾਤਸ਼ਾਹੀ ਅਸੀਂ ਗੁਰੂ ਸਾਹਿਬ ਨੂੰ ਕਹਿੰਦੇ ਸੱਚੇ ਪਾਤਸ਼ਾਹ, ਤੇ ਜਿਹੜੇ ਸੱਚੇ ਪਾਤਸ਼ਾਹ ਨੇ ਉਹਨਾਂ ਦਾ ਆਸਣ ਵੀ ਉੱਪਰ ਹੁੰਦਾ ਹੈ ਤੇ ਉਹਨਾਂ ਦੇ ਉੱਤੇ ਚੌਰ ਝੁੱਲਦੀ ਹੈ ਤੇ ਉਹਨਾਂ ਦੇ ਉੱਤੇ ਚੰਦੋਆ ਲੱਗਿਆ ਹੁੰਦਾ ਹੈ। ਇਹ ਸੱਚਿਆਂ ਦੀ ਗੱਲ ਹੈ, ਝੂਠਿਆਂ ਦੇ ਉੱਤੇ ਕਦੇ ਚੌਰ ਨਹੀਂ ਝੁੱਲਿਆ ਕਰਦਾ, ਝੂਠਿਆਂ ਦੇ ਉੱਪਰ ਕਦੇ ਚੰਦੋਆ ਨਹੀਂ ਤਾਣਿਆ ਜਾਂਦਾ, ਝੂਠਿਆਂ ਦੇ ਕਦੇ ਵੱਡੇ ਵੱਡੇ ਉੱਚੇ ਆਸਣ ਨਹੀਂ ਲੱਗਿਆ ਕਰਦੇ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸੱਚਾ ਅਮਰ ਸੱਚੀ ਪਾਤਸ਼ਾਹੀ ਸੱਚੇ ਸੇਤੀ ਰਾਤੇ। ਕਹਿੰਦੇ ਅਸੀਂ ਵੀ ਉਹ ਪਰਮਾਤਮਾ ਦੇ ਉਹ ਵੱਡੇ ਦੇ ਵਿੱਚ ਅਸੀਂ ਵੀ ਰੱਤੇ ਗਏ। ਰੱਤੇ ਦਾ ਭਾਵ ਹੁੰਦਾ ਰੰਗੇ ਗਏ, ਕਿ ਅਸੀਂ ਵੀ ਉਸ ਪਰਮਾਤਮਾ ਦੇ ਵਿੱਚ, ਉਸ ਸੱਚੇ ਦੇ ਵਿੱਚ, ਉਸ ਜਿਹਦਾ ਹੁਕਮ ਚੱਲਦਾ ਉਹਦੇ ਵਿੱਚ ਅਸੀਂ ਵੀ ਅਭੇਦ ਹੋਣਾ ਚਾਹੁੰਦੇ, ਅਸੀਂ ਵੀ ਉਹਦੇ ਵਿੱਚ ਰੱਤੇ ਜਾਈਏ। ਜਿਹੜੇ ਗੁਰਸਿੱਖ ਨੇ, ਜਿਹੜੇ ਸੰਤ ਜਨ ਨੇ, ਉਹਦੇ ਵਿੱਚ ਰੱਤੇ ਗਏ। ਸੱਚਾ ਸੁੱਖ ਸੱਚੀ ਵਡਿਆਈ ਜਿਸ ਕੇ ਸੇ ਤਿੰਨ ਜਾਤੇ। ਕਹਿੰਦੇ ਜਿਹੜੇ ਪਰਮਾਤਮਾ ਦੇ ਨਾਲ ਜੁੜ ਜਾਂਦੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਸੱਚਾ ਸੁੱਖ ਆ ਜਾਂਦਾ ਹੈ। ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਤੇ ਹੈਗੇ ਆ ਪਰ ਉਹ ਸੱਚੇ ਨਹੀਂ, ਉਹ ਸੁੱਖਾਂ ਦੇ ਕਰਕੇ ਅਸੀਂ ਦੁਖੀ ਵੀ ਬਹੁਤ ਆ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ ਕਿ ਅਸੀਂ ਕੋਈ ਨਾ ਕੋਈ ਚੀਜ਼ ਗੁਰੂ ਤੋਂ ਮੰਗਦੇ ਆ, ਪਰ ਕੋਈ ਨਾ ਕੋਈ ਚੀਜ਼ ਜਿਹੜੀ ਮੰਗੀ ਉਹ ਮਿਲ ਗਈ ਤੇ ਉਦੋਂ ਬਾਅਦ ਅਸੀਂ ਗੁਰੂ ਨੂੰ ਛੱਡ ਦਿੰਨੇ ਆ, ਗੁਰੂ ਨੂੰ ਭੁੱਲ ਜਾਂਦੇ ਆ। ਫਿਰ ਉਹ ਜਿਹੜੀ ਚੀਜ਼ ਅਸੀਂ ਨੇ ਲਈ ਨਾ, ਉਹਦੇ ਵਿੱਚੋਂ ਵੀ ਸਾਨੂੰ ਦੁੱਖ ਮਹਿਸੂਸ ਹੋਣ ਲੱਗ ਜਾਂਦਾ ਹੈ। ਪਰ ਜੇ ਅਸੀਂ ਨੇ ਗੁਰੂ ਨੂੰ ਮੰਗ ਲਿਆ, ਗੁਰੂ ਦੇ ਨਾਲ ਸਾਰਾ ਕੁਝ ਹੀ ਮਗਰ ਮਗਰ ਆ ਜਾਣਾ, ਪੁੱਤ ਵੀ, ਧੀਆਂ ਵੀ, ਜ਼ਮੀਨ ਜਾਇਦਾਦਾਂ, ਸਾਰਾ ਕੁਝ ਗੁਰੂ ਦੇ ਪਿੱਛੇ ਪਿੱਛੇ ਆ ਜਾਣਾ। ਜੇ ਅਸੀਂ ਗੁਰੂ ਨੂੰ ਮੰਗ ਲਾਂਗੇ ਤਾਂ ਇਹ ਸਮਝ ਲਓ ਕਿ ਸੱਚਾ ਸੁੱਖ ਮਿਲ ਗਿਆ। ਸੱਚਾ ਸੁੱਖ, ਸੱਚੀ ਵਡਿਆਈ, ਉਹਦੀ ਵਡਿਆਈ ਵੀ ਸੱਚੀ ਹੋਣੀ ਹੈ। ਜਿਹੜੇ ਸੱਚੇ ਬੰਦੇ ਹੁੰਦੇ ਆ, ਗੁਰੂ ਦੇ ਨਾਲ ਜੁੜੇ ਹੁੰਦੇ ਆ, ਜਿਹੜੇ ਇੱਕਮਿਕ ਹੁੰਦੇ ਆ, ਉਹਨਾਂ ਦੀ ਵਡਿਆਈ ਸੱਚੀ ਹੁੰਦੀ ਹੈ, ਕਿਉਂਕਿ ਸਾਰਾ ਸੰਸਾਰ ਉਹਨਾਂ ਦੀ ਵਡਿਆਈ ਕਰਦਾ ਹੈ। ਅਸੀਂ ਗੁਰੂ ਦੇ ਨਾਲ ਮਨੋਂ ਨਹੀਂ ਜੁੜੇ ਹੋਏ, ਅਸੀਂ ਉੱਪਰੋਂ ਉੱਪਰੋਂ ਜੁੜੇ ਹੋਏ ਆ, ਤਾਂ ਕਰਕੇ ਸਾਡੀ ਵਡਿਆਈ ਸੱਚੀ ਨਹੀਂ ਹੈ। ਤੇ ਸਾਡੇ ਕੋਲ ਬੰਦਾ ਕੁਝ ਕਹਿੰਦਾ ਤੇ ਦੂਜੇ ਕੋਲ ਕੁਝ ਕਹਿੰਦਾ, ਕਿਉਂਕਿ ਸੱਚੀ ਨਹੀਂ ਵਡਿਆਈ। ਇਹ ਸਾਰੇ ਸੰਸਾਰ 'ਚ ਹੀ ਚੱਲ ਰਿਹਾ ਕੰਮ। ਤੇ ਜਿਹੜੇ ਜੁੜੇ ਹੁੰਦੇ ਆ ਪ੍ਰਮਾਤਮਾ ਦੇ ਨਾਲ, ਉਹਨਾਂ ਦੀ ਫਿਰ ਵਡਿਆਈ ਵੀ ਸੱਚੀ ਹੁੰਦੀ ਆ। ਸੱਚਾ ਸੁੱਖ ਸੱਚੀ ਵਡਿਆਈ ਜਿਸ ਕੇ ਸੇ ਤਿੰਨ ਜਾਤੇ। ਤੇ ਜਿਹੜੇ ਪਰਮਾਤਮਾ ਦੇ ਨਾਲ ਮਿਲ ਜਾਂਦੇ ਆ, ਉਹਨਾਂ ਦੀ ਫਿਰ ਵਡਿਆਈ ਵੀ ਸੱਚੀ ਹੋਣ ਲੱਗ ਜਾਂਦੀ ਹੈ। ਪੱਖਾ ਫੇਰੀ ਪਾਣੀ ਢੋਵਾ, ਹਰ ਜਨ ਕੈ ਪੀਸਣ ਪੀਸ ਕਮਾਵਾ।
ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਿਹੜੇ ਤੇਰੇ ਨਾਲ ਜੁੜ ਜਾਂਦੇ ਆ, ਜੇ ਜਿਹੜੇ ਤੇਰੇ ਸੰਤ ਬਣ ਜਾਂਦੇ ਆ। ਅੱਜ ਸੰਤਾਂ ਦੀ ਗੱਲ ਕਰ ਰਹੇ, ਭਾਗ ਠੜੇ ਹਰ ਸੰਤ ਤੁਮਾਰੇ ਜਿਨ ਘਰ ਧਨ ਹਰ ਨਾਮਾ। ਤੇ ਕਹਿੰਦੇ ਜਿਹੜੇ ਤੇਰੇ ਸੰਤ ਬਣ ਜਾਂਦੇ ਆ, ਅਸੀਂ ਤੇ ਕਹਿੰਦੇ ਉਹਨਾਂ ਨੂੰ ਪੱਖੇ ਦੀ ਸੇਵਾ ਵੀ ਕਰਨ ਨੂੰ ਤਿਆਰ ਆ। ਪਹਿਲਿਆਂ ਸਮਿਆਂ ਦੇ ਵਿੱਚ ਆਪਾਂ ਦੇਖਿਆ ਨਾ, ਤੇ ਜਦੋਂ ਕਿਤੇ ਦੀਵਾਨ ਲੱਗਣੇ ਉਦੋਂ ਇੱਕ ਪੱਖਾ ਲੈ ਕੇ ਵੱਡਾ ਸਾਰਾ ਸੰਗਤਾਂ ਦੀ ਸੇਵਾ ਕਰਦੇ ਕਈ। ਤੇ ਜਿਉਂ-ਜਿਉਂ ਸਮਾਂ ਬਦਲਿਆ, ਜਿਉਂ-ਜਿਉਂ ਫਿਰ ਉਹ ਪੱਖੇ ਦੀ ਸੇਵਾ ਜਿਹੜੀ ਸਾਡੇ ਤੋਂ ਖੁੱਸ ਗਈ। ਅੱਜ ਭਾਂਡਿਆਂ ਦੀ ਸੇਵਾ ਉਹ ਵੀ ਸਾਡੇ ਕੋਲੋਂ ਜਾਂਦੀ ਰਹੀ, ਕਿਉਂਕਿ ਭਾਂਡੇ ਵੀ ਰੈਡੀਮੇਡ ਆ ਗਏ, ਬੰਦੇ ਨੇ ਖਾਇਆ ਤੇ ਕੂੜੇਦਾਨ 'ਚ ਸਿੱਟਤਾ। ਕਿਉਂਕਿ ਜਿੰਨਾ ਚਿਰ ਅਸੀਂ ਚੰਗੀ ਤਰ੍ਹਾਂ ਸੇਵਾ ਨਹੀਂ ਕਰਾਂਗੇ, ਓਨਾ ਚਿਰ ਸਾਡਾ ਮਨ ਨਹੀਂ ਮਾਂਜਿਆ ਜਾਣਾ। ਤੇ ਇੱਥੇ ਗੁਰੂ ਸਾਹਿਬ ਕਹਿੰਦੇ ਪੱਖਾ ਫੇਰੀ ਪਾਣੀ ਢੋਵਾ, ਤੇ ਮੈਂ ਉਹਨਾਂ ਨੂੰ ਪੱਖਾ ਫੇਰ ਕੇ ਆਪਣੀ ਸੇਵਾ ਕਰਾਂ ਤੇ ਉਹਨਾਂ ਵਾਸਤੇ ਇਸ਼ਨਾਨ ਵਾਸਤੇ ਪਾਣੀ ਲੈ ਕੇ ਆਵਾਂ। ਹਰ ਜਨ ਕੈ ਪੀਸਣ ਪੀਸ ਕਮਾਵਾ, ਤੇ ਮੈਂ ਲੰਗਰ ਵਾਸਤੇ ਆਟਾ ਕਣਕ ਪੀਹ ਕੇ ਆਟਾ ਤਿਆਰ ਕਰਾਂ। ਮੈਨੂੰ ਤੇ ਇਹ ਸੇਵਾਵਾਂ ਚਾਹੀਦੀਆਂ ਨੇ ਜੀ, ਪੱਖਾ ਫੇਰੀ ਪਾਣੀ ਢੋਵਾ, ਹਰ ਜਨ ਕੈ ਪੀਸਣ ਪੀਸ ਕਮਾਵਾ। ਹੁਣ ਜਿਹੜੇ ਰਾੜਾ ਸਾਹਿਬ ਵਾਲੇ ਹੁਣ ਨਵੇਂ ਸੰਤ ਬਣਾਏ ਆ ਨਾ ਜਿਹੜੇ, ਜਿਨ੍ਹਾਂ ਦਾ ਨਾਮ ਸੰਤ ਬਾਬਾ ਅਮਰ ਸਿੰਘ ਜੀ ਭੋਰੇ ਵਾਲੇ, ਉਹ ਤਕਰੀਬਨ ਚਾਲੀ ਪੰਤਾਲੀ ਸਾਲ ਤੋਂ ਉੱਥੇ ਹੀ ਰਹਿ ਰਹੇ ਸੀ। ਤੇ ਉਹਨਾਂ ਨੂੰ ਜਦੋਂ ਉਸ ਆਸਣ ਤੇ ਬਿਠਾਇਆ ਨਾ, ਉਹਨਾਂ ਨੇ ਆਖਿਆ ਮੈਨੂੰ ਇਸ ਆਸਣ ਤੇ ਬੇਸ਼ੱਕ ਬਿਠਾ ਦਿਓ, ਪਰ ਜਿਹੜੀ ਮੈਂ ਸੇਵਾ ਕਰ ਰਿਹਾ ਮੈਂ ਸੇਵਾ ਨਹੀਂ ਛੱਡਣੀ। ਕਿਤੇ ਤੁਸੀਂ ਕਹੋ ਹੁਣ ਸੇਵਾ ਛੱਡ ਦਿਓ, ਆਜੋ ਉੱਚੇ ਥਾਂ ਤੇ ਬੈਠੋ, ਨਹੀਂ, ਮੈਂ ਸੇਵਾ ਕਰਨੀ ਹੈ ਸੰਗਤਾਂ ਦੀ ਤੇ ਸੇਵਾ ਮੈਂ ਕਰਦੇ ਰਵਾਂਗਾ। ਉਹਨਾਂ ਦੇ ਬਾਬਤ ਇਹ ਗੱਲਾਂ ਲਿਖ ਰਹੇ ਗੁਰੂ ਸਾਹਿਬ ਕਿ ਪੱਖਾ ਫੇਰੀ ਪਾਣੀ ਢੋਵਾ, ਹਰ ਜਨ ਕੈ ਪੀਸਣ ਪੀਸ ਕਮਾਵਾ, ਕਿ ਮੈਂ ਆਪਣੀ ਸੇਵਾ ਨਹੀਂ ਛੱਡਣੀ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾ, ਕਿ ਮੇਰੀ ਵੀ ਸੱਚੇ ਪਾਤਸ਼ਾਹ ਇੱਕ ਬੇਨਤੀ ਆ ਤੁਹਾਡੇ ਚਰਨਾਂ 'ਚ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਕਿ ਮੇਰੀ ਬੇਨਤੀ ਆ ਤੁਹਾਡੇ ਚਰਨਾਂ 'ਚ, ਤੇਰੇ ਜਨ ਦੇਖਣ ਪਾਵਾ, ਕਿ ਮੇਰੀਆਂ ਜਿਹੜੀਆਂ ਅੱਖਾਂ ਨੇ ਇਹਨਾਂ ਦੇ ਵਿੱਚ ਐਸੀ ਜੋਤ ਜਗਾ ਦਿਓ ਕਿ ਜਿਹਦੇ ਨਾਲ ਮੈਂ ਤੇਰੇ ਸੇਵਕਾਂ ਨੂੰ ਦੇਖ ਸਕਾਂ ਕਿ ਆਹ ਸੇਵਕ ਹੈ ਤੇ ਆਹ ਸੇਵਕ ਨਹੀਂ ਹੈਗਾ। ਮੇਰੀਆਂ ਅੱਖਾਂ ਦੇ ਵਿੱਚ ਇਸ ਤਰ੍ਹਾਂ ਦੀ ਜੋਤ ਜਗਾ ਦਿਓ ਜਿਹਦੇ ਨਾਲ ਮੈਂ ਬੁਰਾ ਤੇ ਚੰਗਾ ਤੇ ਮਾੜਾ ਤੇ ਚੰਗਾ ਵੇਖ ਸਕਾਂ। ਸੱਚੇ ਪਾਤਸ਼ਾਹ ਪੱਖਾ ਫੇਰੀ ਪਾਣੀ ਢੋਵਾ, ਹਰ ਜਨ ਕੈ ਪੀਸਣ ਪੀਸ ਕਮਾਵਾ, ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।